ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 35 ਗਾਵਾਂ ਵਿਕਾਊ, ਵੱਡੀਆਂ ਫਾਰਮ ਵਾਲੀਆਂ ਵੀਰ ਜੀ, 35 ਗਾਵਾਂ ਵਿਕਾਊ। HF Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ 35 ਗਾਵਾਂ ਵੀਰੇ ਵਿਕਾਊ। ਹਾਂਜੀ ਵੀਰੇ, ਕੱਲਾ ਕੱਲਾ ਕਰਕੇ ਆਪਾਂ ਇਹ ਨਗ ਵੇਚਾਂਗੇ। ਹਾਂਜੀ ਵੀਰੇ, ਆਪਣਾ ਐਡਰੈਸ ਨੋਟ ਕਰ ਲਓ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ 1.5 ਕਿਲੋਮੀਟਰ ਚੱਲ ਕੇ ਕਨਾਲੇ ਦੀ ਸੜਕ ਤੇ ਵੀਰੇ ਆਪਣਾ ਫਾਰਮ ਹੈਗਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਸਾਡੀ ਫਾਰਮ ਦੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਆ ਜਾਂਦੀ ਹੈਗੀ। ਉਹ ਜਦੋਂ ਆਪਣਾ ਵੀਰੇ ਮੈਸੇਜ ਆ ਜਾਂਦਾ, ਵੀਰ ਉਹ ਤੇ ਟੱਚ ਕਰ ਲਿਓ, ਅੱਧੇ ਮਿੰਟ ਬਾਅਦ ਖੁੱਲ ਜਾਂਦੀ ਆ, ਉਹ ਸਿੱਧੀ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਂਦੀਗੀ। ਜਿਹੜਾ ਵੀਰੇ ਆਪਾਂ ਲਾਟ ਇਹ ਵੇਚਣਾ, ਕੱਲਾ ਕੱਲਾ ਕਰਕੇ ਨਗ ਵੇਚਾਂਗੇ ਵੀਰੇ। 25 ਤਰੀਕ 8ਵਾਂ ਮਹੀਨਾ 2024, 25 ਤਰੀਕ 8ਵਾਂ ਮਹੀਨਾ 2024 ਵੀਰੇ, ਦਿਨ ਐਤਵਾਰ ਬਣਦਾ। ਉਹਦੇ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਸਵੇਰ 7 ਵਜੇ ਸੌਦੇ ਚਾਲੂ ਕਰ ਦਿਆਂਗੇ, ਜਿਹਦੇ ਵਿੱਚ ਵੀਰੇ 35 ਨਗ ਹੋਣਗੇ, ਕੱਲਾ ਕੱਲਾ ਕਰਕੇ ਵੇਚਾਂਗੇ। ਤੋਕੜ ਬੈੜ ਵਾਲਾ ਵੀਰ ਸਾਨੂੰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵੀਰ ਸਾਨੂੰ ਫੋਨ ਨਾ ਲਾਵੇ। 16 ਨਗ ਵੀਰੇ ਤਾਜ਼ੇ ਸੂਏ ਹੋਣਗੇ, 19 ਬੈੜਾਂ ਦੇ ਵਿੱਚ ਸੂਣ ਵਾਲੀਆਂ ਹੋਣਗੀਆਂ 5-4 ਦਿਨ ਦੇ ਵਿੱਚ ਵਾਲੀਆਂ। ਜਰਸੀ ਬੈੜਾਂ ਦੇ ਵੀ ਵੀਰੇ ਇਹਦੇ ਵਿੱਚ 7-8 ਨਗ ਹੋਣਗੇ, ਐਰਸ਼ਾਇਰ ਦੇ ਵੀ ਹੋਣਗੇ, ਸਾਹੀਵਾਲ ਦੇ ਵੀ ਹੋਣਗੇ, ਕਾਫੀ ਕ੍ਰਾਸ ਦੇ ਵੀ ਹੋਣਗੇ। ਵੱਡੀਆਂ ਫਾਰਮ ਵਾਲੀਆਂ ਬੈੜਾਂ ਲੈਣੀਆਂ HF ਉਹ ਵੀ ਹੋਣਗੀਆਂ ਵੀਰੇ। ਟੋਟਲ 35 ਨਗ ਹੋਣਗੇ। ਇਹ ਜਿਹੜਾ ਵੀਰੇ ਆਪਾਂ ਇਦੂ ਮਗਰੋਂ ਪਿੱਛੋਂ ਕਿਸੇ ਵੀ ਵੀਰ ਨੇ ਆਉਣਾਗਾ ਵੀਰੇ, ਸਾਨੂੰ ਜਾਣੀ ਦੀ ਵੀਰ ਖਾਲੀ ਮੁੜਦਾ ਉਹ ਆਵੇ ਨਾ, ਕਿਉਂਕਿ ਵੀਰੇ ਜਿਹੜਾ ਆਪਾਂ ਲਾਟ ਕੱਢਣਾ 24 ਤਰੀਕ ਨੂੰ ਸਾਰਾ ਮਾਲ ਵੀਰ ਜੀ ਗਰਾਊਂਡ ਦੇ ਵਿੱਚ ਲੱਗ ਜੂਗਾ। 25 ਤਰੀਕ ਨੂੰ ਵੀਰੇ ਆਪਾਂ ਸਵੇਰੇ ਫਿਰ ਉੱਤੇ ਆਪਾਂ 7 ਵਜੇ ਇਹਨਾਂ ਦੇ ਸੌਦੇ ਚਾਲੂ ਕਰ ਦਿਆਂਗੇ। ਵਿੱਚ ਵੀਰ ਜਿਹੜੇ ਵੀਡੀਓ ਦੇ ਦੇਖੋ ਵੀਰੇ, ਆ ਦੇਖੋ ਕਾਫੀ ਕ੍ਰੋਸ ਬੈਡ ਕਿਸ ਤਰ੍ਹਾਂ ਦੀ ਹੈਗੀ ਆ। ਇਸ ਤਰ੍ਹਾਂ ਦੇ ਨਗੀਨੇ ਵੀਰੇ ਆਪਣੇ ਕੋਲ ਕਾਫੀ ਮਾਤਰਾ ਦੇ ਵਿੱਚ ਹੁੰਦੇ ਆ ਪ੍ਰਮਾਤਮਾ ਦੀ ਕਿਰਪਾ ਸਦਕਾ। ਤੇ ਤਕਰੀਬਨ ਵੀਰੇ ਜਾਣੀ ਦੀ ਮਾਲ ਆਪਣੇ ਕੋਲ ਸਾਰਾ ਜ਼ਿਆਦਾ ਵੱਡਾ ਹੀ ਹੁੰਦਾ ਵੀਰੇ, ਜ਼ਿਆਦਾ ਵੱਡਾ ਹੀ ਮਾਲ ਹੁੰਦਾ। ਛੋਟੀ ਬੈੜ ਆਪਾਂ ਵੀਰੇ ਰੱਖਦੇ ਨਹੀਂ, ਕਿਉਂਕਿ ਜਿਹੜੀ 15 ਲੀਟਰ ਤੋਂ ਥੱਲੇ ਆ ਵੀਰੇ ਫਿਰ ਉਹ ਪੜਤਾ ਨਹੀਂ ਪਾਉਂਦੀਗੀ। ਤੇ ਦੁੱਧ ਦੀ ਕਪੈਸਿਟੀ ਆਪਣੇ ਕੋਲੇ ਵੀਰੇ ਵਿੱਚ ਜਾਣੀ ਵਿੱਚ ਵੀਰ ਕਹਿੰਦੇ ਵੀਰੇ 25 ਲੀਟਰ ਜਾਂ 28 ਲੀਟਰ, ਤਕਰੀਬਨ ਵੀਰੇ ਆਪਣੇ ਕੋਲ 35 ਲੀਟਰ ਤੱਕ ਵੀ ਨਗੀਨਾ ਵੀਰੇ ਮਿਲ ਜਾਂਦਾ ਹੈਗਾ। 15 ਲੀਟਰ ਤੋਂ ਲੈ ਕੇ 15-16 ਲੀਟਰ ਤੋਂ ਲੈ ਕੇ 35-37 ਲੀਟਰ ਤੱਕ ਵੀਰੇ ਜਿਹੜੀ ਅੱਜ ਗਰਮੀ ਦੇ ਹੈਗੇ ਆ ਟਾਈਮ, ਤੇ ਇਹਦੇ ਵਿੱਚ ਜਾਣੀ ਸਾਡੇ ਕੋਲੇ ਨਗ ਮਿਲ ਜਾਂਦਾ। ਜਰਸੀ ਵੀਰੇ ਪੰਜਾਬ ਵਾਲੀ ਤੁਸੀਂ ਵੱਡੀ ਤੋਂ ਵੱਡੀ ਜਰਸੀ ਲੈਣੀ ਆ, ਟੌਪ ਤੋਂ ਟੌਪ ਵੀਰੇ, ਦੋ ਦੰਦ ਚਾਰ ਦੰਦ ਜਿਸ ਤਰ੍ਹਾਂ ਦੀ ਵੀ ਮਰਜ਼ੀ ਜਰਸੀ Chhiniwal Kalan Dairy Farm ਤੇ ਵੀਰ ਜੀ ਤੁਸੀਂ ਖਰੀਦ ਸਕਦੇ ਹੋਗੇ। ਹਾਂਜੀ ਵੀਰ ਜੀ, ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। 13 ਰੁਪਏ ਕਿਲੋਮੀਟਰ ਆ ਵੀਰੇ ਪੰਜਾਬ ਪੰਜਾਬ ਦਾ। ਉੱਪਰ ਸੱਤ ਪਈਊ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀ ਵੀਰ ਨੇ ਦੂਰੋਂ ਆਉਣਾ, ਉਹਨੇ ਇੱਕ ਨਗ ਖਰੀਦਣਾ, ਉਹ ਵੀ ਵੀਰ ਬੇਚਿੰਤ ਹੋ ਕੇ ਆ ਸਕਦੇ ਆ, ਕਿਉਂਕਿ ਵੀਰੇ ਆਪਣੇ ਹਰ ਏਰੀਏ ਦੇ ਵਿੱਚ ਦੋ ਦੋ ਚਾਰ ਚਾਰ ਨਗ ਜਾਂਦੇ ਆ। ਫਿਰ ਉਹ ਇੱਕ ਦੂਜੇ ਵੀਰੇ ਨਾਲ ਆਪਾਂ ਸਾਂਝਾ ਪਾ ਦਿੰਦੇ ਆ, ਇੱਕ ਮਹਿੰਗਾ ਨਹੀਂ ਪੈਂਦਾ ਹੈਗਾ ਕਿਰਾਇਆ, ਉਹ ਫਿਰ ਅੱਧੋ ਅੱਧੀ ਹੋ ਜਾਂਦਾ ਹੈਗਾ। ਵੱਡੀ ਗੱਲ ਵੀਰੇ, ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਸਵੈਪ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੀ ਆ। ਗੂਗਲ ਪੇ ਵਗੈਰਾ ਵੀਰੇ ਸਾਰਾ ਹੈਗਾਗਾ। ਤੁਹਾਡੇ ਕੋਲੇ ਕ੍ਰੈਡਿਟ ਕਾਰਡ ਬਣਿਆ ਵਾ ਵੀਰੇ, ਤੁਹਾਨੂੰ ਭਰਾਉਣ ਦੀ ਲੋੜ ਨਹੀਂ, ਜੇਬ ਦੇ ਵਿੱਚ ਪਾਓ, ਸਿੱਧਾ Chhiniwal Kalan Dairy Farm ਤੇ ਆਓ ਵੀਰੇ। ਇੱਥੇ ਆ ਕੇ ਸਕੀਮ ਦਾ ਲਾਭ ਉਠਾਓ। ਤੁਹਾਡੀ ਜਿਹੜੀ ਲਿਮਟ ਬਣੀ ਆ ਵੀਰੇ, ਤੁਸੀਂ ਜਿਹੜੀ ਗਊ ਮਾਤਾ ਲੈਣੀ ਹੈਗੀ, ਉਹਦੀ ਵੀ ਪੇਮੈਂਟ ਵੀਰੇ ਕ੍ਰੈਡਿਟ ਕਾਰਡ ਤੋਂ ਹੋ ਜੂ। ਤੁਹਾਡਾ ਗੱਡੀ ਦਾ ਕਿਰਾਇਆ ਵੀ ਕ੍ਰੈਡਿਟ ਕਾਰਡ ਤੋਂ ਹੋ ਜੂਗਾ, ਚਾਹੇ ਤੁਹਾਡੀ ਕਿੱਡੀ ਵੀ ਲਿਮਟ ਬਣੀ ਹੈਗੀ ਆ ਵੀਰੇ, ਉਹਦਾ ਤੁਸੀਂ ਵੀਰੇ ਲਾਭ ਉਠਾ ਸਕਦੇ ਹੋਗੇ। ਬਾਕੀ ਵੀਰੇ, ਜਦੋਂ ਤੁਸੀਂ ਸਾਡੇ ਫਾਰਮ ਤੇ ਆਉਣਾਗਾ ਤੇ ਤੁਸੀਂ ਵੀਰੇ ਬਾਹਰੋਂ ਆਪਦਾ ਇੱਕ ਦੋ ਦਿਨ ਰੇਟ ਲਾਜ਼ਮੀ ਪਹਿਲਾਂ ਪਤਾ ਕਰ ਲਓ। ਤੁਹਾਡਾ ਵੀਰੇ ਬਾਹਰੋਂ ਰੇਟ ਪਤਾ ਕਰਿਆ ਹੋਊਗਾ। ਅਸੀਂ ਜ਼ਿਆਦੇ ਨਹੀਂ ਕਹਿੰਦੇ ਵੀਰੇ, 10 ਤੋਂ 15,000 ਦਾ ਤੁਹਾਨੂੰ ਰਿਜ਼ਲਟ Chhiniwal Kalan Dairy Farm ਤੇ ਮਿਲੂਗਾ। ਕੱਲੇ ਕੱਲੇ ਨਗ ਤੇ ਘੱਟ ਮਿਲੂਗਾ। ਘੱਟ ਵੀਰ ਜੀ ਉਹ ਇਸ ਕਰਕੇ ਮਿਲੂਗਾ ਕਿਉਂਕਿ ਸਿਆਣੇ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਜਦੋਂ ਵੀਰੇ ਅਸੀਂ ਅੱਗੋਂ ਇਹ ਗਊ ਕਰਮ ਵਾਲੀ ਖਰੀਦਣ ਜਾਂਦੇ ਆ ਗਾਵਾਂ, ਤਾਂ ਉੱਥੇ ਵੀਰੇ ਆਪਣੇ ਨਾਲ ਜੌਹਰੀ ਹੁੰਦੇ ਆ ਦੋ ਤਿੰਨ। ਉਹ ਅਸੀਂ ਚਾਰ ਚੁਫੇਰੇ ਵੀਰੇ ਘੁੰਮ ਘੁੰਮ ਕੇ ਦੇਖਦੇ ਆ ਵੀ ਆਪਣੀ ਇਹ ਕੈ ਮਿੰਟਾਂ ਦੇ ਵਿੱਚ ਵਿਕੂਗੀ। ਮਿੰਟਾਂ ਦੇ ਵਿੱਚ ਵੀਰੇ ਉਹ ਵਿਕਣੀ ਆ ਜਿਹੜੀ ਆਪਣੀ ਕੁਆਲਿਟੀ ਸਹੀ ਹੋਊ ਤੇ ਰੇਟ ਜਾਇਜ਼ ਹੋਊ। ਸਿਆਣਿਆਂ ਦੀ ਕਹਾਵਤ ਆ ਵੀਰੇ, ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ। ਬਾਕੀ ਵੀਰੇ ਆਪਣੇ ਬੂਰੋਂ ਬਹੁਤ ਸਮਝਦਾਰੀ ਨਾਲ ਖਰੀਦੀਆਂ ਹੁੰਦੀਆਂ ਕਰਮ ਵਾਲੀਆਂ ਗਊਆਂ ਇਹ ਜੀ। ਤੇ ਬਾਕੀ ਵੀਰੇ ਇਹਨਾਂ ਦੇ ਖਰਚਾ ਬਹੁਤ ਘੱਟ ਪਾਉਣੇ ਆ, ਸੁਰਖੀ ਪਾਊਡਰ ਬਹੁਤ ਘੱਟ ਹੁੰਦਾਗਾ, ਕਿਉਂਕਿ ਕਿਸੇ ਆਪਾਂ ਮੌਲੀ ਗਾਂ ਦੇ ਵੀਰੇ ਝਾਂਜਰਾਂ ਪਾ ਦਈਏ, ਉਹਨੇ ਪਲੂਣ ਬੱਸੀ ਨਹੀਂ ਬਣ ਜਾਣਾਗਾ। ਸਿਆਣੇ ਦੀ ਕਹਾਵਤ ਆ ਵੀਰੇ, ਜਿਹੜੇ ਲਾਲ ਆ ਉਹ ਤਾਂ ਰੂੜੀਆਂ 'ਚ ਦਗਦੇ ਆ। ਚੰਗੀ ਵੀਰੇ ਤੁਹਾਡੀ ਗਊ ਆ ਗਈ, ਚੰਗੇ ਦੁੱਧ ਵਾਲੀ ਆ, ਸਾਫ਼ ਆ ਗਈ, ਤਾਂ ਉਹ ਵੀਰੇ ਫਿਰ ਜੇ ਤੁਸੀਂ ਨਾ ਵੀ ਨਵਾਵੋਗੇ, 50 ਗਾਈਆਂ ਦੇ ਵਿੱਚ ਖੜੀ ਵੀ ਦੱਸੂਗੀ ਵੀ ਹਾਂ ਕੁਆਲਿਟੀ ਹੈਗੀ ਆ। ਬਾਕੀ ਜੋ ਤੁਸੀਂ ਆਪਣੇ ਫਾਰਮ ਤੇ ਆਵੋਗੇ, ਤੁਹਾਨੂੰ ਦੋਨੇ ਪਾਸੇ ਵੀਰੇ ਦੂਰ ਤੱਕ ਖੜੀਆਂ ਗੱਡੀਆਂ, ਮੋਟਰਸਾਈਕਲ ਦੇਖਣ ਨੂੰ ਨਜ਼ਰ ਆਉਣਗੇ। ਪਰਮਾਤਮਾ ਦੀ ਕਿਰਪਾ ਸਦਕਾ ਤੁਹਾਨੂੰ ਵੀਰੇ ਹਰ ਕੋਨੇ ਤੋਂ ਵੀਰ ਆਪਣੇ ਫਾਰਮ ਤੇ ਆਇਆ ਮਿਲੂਗਾ ਤੇ ਮੇਲਾ ਲੱਗਿਆ ਮਿਲੂਗਾ, ਤੇ ਇਹਨਾਂ ਗਊਆਂ ਦੀ ਵੀ ਗਿਣਤੀ ਕਾਫੀ ਮਾਤਰਾ ਦੇ ਵਿੱਚ ਮਿਲੂਗੀ। ਬਾਕੀ ਵੀਰੇ ਮੇਲੇ ਉੱਥੇ ਲੱਗਣੇ ਹੀ ਲੱਗਣੇ ਆਗੇ ਜਿੱਥੇ ਕੋਈ ਕੁਆਲਿਟੀ ਹੁੰਦੀ ਆ ਤੇ ਰੇਟ ਜਾਇਜ਼ ਹੁੰਦਾਗਾ। ਤੁਹਾਡੇ ਵੀਰ ਜੀ ਕੰਮ ਤੁਹਾਡਾ ਸਾਫ਼ ਹੋਣਾ ਚਾਹੀਦਾ, ਤੁਹਾਡੇ ਕੰਮ ਦੇ ਵਿੱਚ ਦਮ ਹੋਣਾ ਚਾਹੀਦਾ। ਉੱਥੇ ਫਿਰ ਗਾਹਕ ਨੇ ਵੀਰੇ ਆਉਣਾ ਹੀ ਆਉਣਾ ਹੁੰਦਾਗਾ ਜਦੋਂ ਤੁਹਾਡਾ ਕੰਮ ਸਾਫ਼ ਸੁਥਰਾ ਹੋਊਗਾ। ਕਿਉਂਕਿ ਵੀਰੇ ਆਪਣੀ ਵਪਾਰ ਦੇ ਵਿੱਚ ਇਹ ਤੀਜੀ ਪੀੜ੍ਹੀ ਆ ਗਈ। ਮੇਰਾ ਦਾਦਾ ਜੀ ਮੇਰੇ ਪਿਤਾ ਲਈ ਕੰਮ ਛੱਡ ਗਿਆ, ਮੇਰਾ ਪਿਤਾ ਜੀ ਸਾਡੇ ਲਈ ਕੰਮ ਛੱਡ ਗਿਆ, ਤੇ ਅੱਗੇ ਵੀਰੇ ਅਸੀਂ ਸਾਫ਼ ਕੰਮ ਕਰਦੇ ਆ। ਆਪਦਾ ਬੇਟਾ ਵੀ ਅਸੀਂ ਇਸੇ ਕਿੱਤੇ ਦੇ ਵਿੱਚ ਲਾਉਣਾਗਾ, ਤੇ ਬੱਚੇ ਵੀਰੇ ਤਾਂ ਲੱਗਣਗੇ ਜੇ ਅਸੀਂ ਕੰਮ ਉਹਨਾਂ ਲਈ ਸਾਫ਼ ਰੱਖਾਂਗੇ। ਕੰਮ ਸਾਫ਼ ਕਰਾਂਗੇ, ਗਾਹਕ ਬਣਾਵਾਂਗੇ ਵੀਰੇ, ਤਾਂ ਉਹ ਫਿਰ ਕੰਮ ਨੇ ਅੱਗੇ ਵਧਣਾ ਵਧਣਾਗਾ। ਅਸੀਂ ਕਦੇ ਵੀ ਇੱਕ ਜ਼ਿੰਦਗੀ ਦੇ ਵਿੱਚ ਕਿਸੇ ਵੀਰ ਨੂੰ ਗਊ ਨਹੀਂ ਦਿੱਤੀ। ਅਸੀਂ ਵੀਰੇ ਵੀਡੀਓ 'ਚ ਵੀ ਬੋਲਦੇ ਆ, ਤੁਸੀਂ ਵੀਰ ਜੀ ਆਪਦੇ ਫਾਰਮ ਤੇ ਆ ਰਹੇ ਹੋਗੇ, ਜਿਹੜੀ ਇਹ ਗਊ ਜਾਣੀ ਆ ਕਰਮ ਵਾਲੀ, ਉਹ ਸਾਡੇ ਆਪਦੇ ਘਰੇ ਜਾਣੀ ਹੈਗੀ। ਜਦੋਂ ਵੀਰੇ ਆਪਾਂ ਇਹ ਸੋਚ ਦੇ ਨਾਲ ਕੰਮ ਕਰਨ ਲੱਗ ਗਏ, ਤਾਂ ਉੱਥੇ ਵੀਰੇ ਫਿਰ ਅਸੀਂ ਕਿਸੇ ਨੂੰ ਗਊ ਨਹੀਂ ਇਹ ਦਿੰਦੇਗੇ। ਭਰਾ ਬਣਾ ਕੇ ਗਾਹਕ ਬਣਾਈਦਾ ਵੀਰੇ।
ਇੱਕ ਤੋਂ 21 ਕਰਕੇ ਮੋੜੀਦਾ ਗਾ। ਜਦੋਂ ਵੀਰੇ ਆਪਾਂ ਇਹ ਸੋਚ ਨਾਲ ਚੱਲ ਪਾਂਗੇ, ਥੋੜਾ ਖਾ ਲਾਂਗੇ, ਲੰਮਾ ਸਮਾਂ ਖਾਵਾਂਗੇ, ਤਾਂ ਵੀਰੇ ਫਿਰ ਵਪਾਰ ਲਾਈਨ ਤੁਹਾਡੀ ਇੱਕਦਮ ਸਿਖਰਾਂ ਤੇ ਜਾਣੀ ਜਾਣੀ ਹੈਗੀ। ਕਿਉਂਕਿ ਵੀਰੇ ਸਾਨੂੰ ਜਿਹੜਾ ਇਸ ਤਰ੍ਹਾਂ YouTube ਤੇ ਵੀ ਤਕਰੀਬਨ 7 ਸਾਲ ਤੋਂ ਉੱਪਰ ਹੋ ਗਿਆ ਜਿਹੜਾ ਵੀਰੇ ਆਪਾਂ ਇਸ ਤਰ੍ਹਾਂ ਸੌਦੇ ਕਰਦੇ ਆ। ਉਦਾਂ ਤਾਂ ਆਪਣੀ ਵਪਾਰ ਲਾਈਨ ਦੇ ਵਿੱਚ ਤੀਜੀ ਪੀੜ੍ਹੀ ਆ। ਤੁਸੀਂ ਵੀਰ ਜੀ ਇੱਕ ਵਾਰ Chhiniwal Kalan Dairy Farm ਤੇ ਆਓ। ਤੁਸੀਂ ਇੱਥੇ ਆ ਕੇ ਵੀਰੇ ਤੁਹਾਡੇ ਬਾਹਰੋਂ ਰੇਟ ਦੇਖੇ ਵੇ ਆ, ਤਾਂ ਤੁਹਾਡੇ ਵੀਰੇ ਗਊ ਕਰਮ ਵਾਲੀ ਇੱਕ ਫਿੱਟ ਆ ਗਈ ਤੇ ਰੇਟ ਪੱਖੋਂ ਵੀਰੇ ਤੁਸੀਂ Chhiniwal Kalan Dairy Farm ਤੋਂ ਨਹੀਂ ਮੁੜਦੇਗੇ। ਜਿਹੜੇ ਮੇਰੇ ਪੁਰਾਣੇ ਵਿਚਾਰੇ ਸਿਆਣੇ ਬਜ਼ੁਰਗ ਆਉਂਦੇ ਆ, ਮੇਰੇ ਪਿਤਾ ਦੇ ਸਮਾਨ ਤੇ ਮੇਰੇ ਭਰਾ, ਉਹ ਵੀਰੇ ਦੋ ਘੜੀਆਂ ਜਾਣੀ ਇਹਨਾਂ ਗਊਆਂ ਨੂੰ ਖੜ ਕੇ ਦੇਖਦੇ ਆ ਤੇ ਸਵਾ ਸੇ ਦੇ ਕੇ ਜਾਂਦੇ ਆ ਵੀ ਨੌਜਵਾਨਾਂ ਠੀਕ ਆ, ਤੁਹਾਡੀ ਚੋਣ ਠੀਕ ਆ ਗਈ ਤੇ ਤੁਸੀਂ ਚੰਗਾ ਤੁਹਾਡਾ ਰੁਝਾਨ ਹੈਗਾ ਵੀਰੇ ਇਸੇ ਗਊਆਂ ਵਾਲੇ ਮਸਲੇ ਦੇ ਵਿੱਚ। ਬਾਕੀ ਵੀਰੇ ਨਵੇਂ ਨੌਜਵਾਨ ਵੀਰ ਵੀ ਸਾਡੇ ਹੁਣ ਬਹੁਤ ਇਸ ਚੀਜ਼ ਨੂੰ ਦੇਖ ਕੇ ਤੇ ਬਾਕੀ ਜਿਹੜਾ ਆਪਣਾ ਆਨਲਾਈਨ ਦਾ ਕੰਮ ਹੈਗਾ ਵੀਰੇ, ਦੇਖੋ ਸੋਸ਼ਲ ਮੀਡੀਆ ਦੇ ਕੰਮ ਤੇ ਹਰ ਵੀਰ ਦਾ ਜਾਣੀ ਰੁਝਾਨ ਹੁਣ ਇਸ ਕਿੱਤੇ ਵੱਲ ਨੂੰ ਜ਼ਿਆਦਾ ਹੈਗਾ ਵੀਰੇ। ਤਕਰੀਬਨ ਹਰ ਪਿੰਡ ਦੇ ਵਿੱਚ ਵੀਰੇ ਪੰਜ ਚਾਰ ਚਾਰ ਨਿੰਮੀ ਮਿੰਨੀ ਫਾਰਮ ਬਣ ਰਹੇ ਹੈਗੇ। ਮੇਰੇ ਵੀਰੇ ਗਊਆਂ ਵਾਲੇ ਕਿੱਤੇ ਦੇ ਵਿੱਚ ਜਾਣੀ ਬਹੁਤ ਜ਼ਿਆਦਾ ਆ ਰਹੇ ਹੈਗੇ, ਕਿਉਂਕਿ ਪਹਿਲਾਂ ਜ਼ਿਆਦਾ ਰੁਝਾਨ ਸੀ ਵੀਰੇ ਬਾਹਰ ਜਾਣ ਦਾ, ਤੇ ਅੱਜ ਦੇ ਸਮੇਂ ਦੇ ਵਿੱਚ ਵੀਰ ਜ਼ਿਆਦਾ ਜਾਣੀ ਇਸ ਗਊ ਮਾਤਾ ਦੇ ਜਿਹੜੇ ਕਿੱਤੇ ਦੇ ਵਿੱਚ ਆ ਰਹੇ ਆ। ਕਿਉਂਕਿ ਵੀਰੇ ਗਊਆਂ ਦੇ ਇਹਨਾਂ ਦਾ ਕਰਮ ਵਾਲੀ ਦਾ ਇਹ ਕਹਿੰਦੀ ਆ ਵੀ ਸਾਡੇ ਵਿੱਚ ਤੁਸੀਂ ਆਓ, ਸਾਡੇ ਵਿੱਚ ਤੁਸੀਂ ਵੀਰੇ ਆਵੋਗੀਆਂ ਤਾਂ ਤੁਹਾਡੀ ਜੇਬ ਅਸੀਂ ਫੁੱਲ ਕਰਾਂਗੀਆਂ। ਜੇ ਵੀਰੇ ਆਪਾਂ ਗਊ ਇਹ ਕਰਮ ਵਾਲੀ ਖੁਰਨੀ ਤੇ ਬੰਨ੍ਹਤੀ, ਦੁਬਾਰੇ ਆਪਾਂ ਇਹਦੀ ਬਾਤ ਨਹੀਂ ਪੁੱਛਦੇ, ਫਿਰ ਉੱਥੇ ਉਹ ਕੋਈ ਵੀ ਕਿੱਤਾ ਵੀਰੇ ਉਹ ਫਿਰ ਜ਼ਿਆਦਾ ਲੰਮਾ ਸਮਾਂ ਨਹੀਂ ਚੱਲਦਾਗਾ। ਬਾਕੀ ਮੇਰੇ ਪਿਤਾ ਜੀ ਕਹਿੰਦੇ ਸੀ ਵੀ ਬਾਕੀ ਵੀਰੇ ਗਊ ਦੇ ਤਾਂ ਜਿਹੜਾ ਦੁੱਧ ਆ ਇਹ ਜਾੜ ਥੱਲੇ ਆ, ਜਿਹੇ ਜਿਹਾ ਪਾ ਲਓਗੇ ਵੀਰੇ ਉਹੋ ਜਿਹਾ ਚੋ ਲਓਗੇ। ਤੁਸੀਂ ਅੱਗੇ ਦਾਣਾ ਪਾਉਣਾ ਉਹ ਵੀ ਤੁਸੀਂ ਆਪ ਜਾ ਕੇ ਉੱਥੇ ਵੀਰੇ ਫੈਕਟਰੀ ਦੇ ਵਿੱਚ ਜਾਓ, ਆਪਦਾ ਦੇਖ ਕੇ ਆਪਦੀ ਮਰਜ਼ੀ ਦਾ ਵੀਰੇ ਤੁਸੀਂ ਦਾਣਾ ਬਣਵਾਓ। ਬਾਕੀ ਵਿੱਚ ਵੀਰ ਕਹਿੰਦੇ ਵੀਰੇ ਆਨਲਾਈਨ ਗਾਂ ਲੈਣੀ ਆ। ਦੇਖੋ ਵੀਰ ਜੀ, ਅਸੀਂ ਆਨਲਾਈਨ ਦਾ ਕੰਮ ਨਹੀਂ ਕਰਦੇ, ਤੁਸੀਂ ਕਿਤੋਂ ਵੀ ਹੋਰ ਖਰੀਦ ਸਕਦੇ ਹੋ, ਸਾਡੇ ਕੋਲ ਤਾਂ ਆਓ ਵੀਰੇ, ਦੇਖੋ, ਨਿਰਖ ਪਰਖ ਨਾਲ ਖਰੀਦੋ, ਫੇਰ ਗਊ ਮਾਤਾ ਲਓ। ਇੱਕ ਵਾਰ ਵੀਰੇ ਲਾਟ ਦੀ ਤਰੀਕ ਨੋਟ ਕਰ ਲਓ, 25 ਤਰੀਕ 8ਵਾਂ ਮਹੀਨਾ 2024 ਵੀਰ ਜੀ, ਦਿਨ ਐਤਵਾਰ ਬਣਦਾ। ਉਹਦੇ ਸਵੇਰ 7 ਵਜੇ ਸੌਦੇ ਚਾਲੂ ਕਰਾਂਗੇ ਵੀਰੇ। 35 ਨਗ ਹੋਣਗੇ, ਕੱਲਾ ਕੱਲਾ ਕਰਕੇ ਵੇਚਾਂਗੇ। 16 ਵਹਿੜਾਂ ਤਾਜ਼ੀਆਂ ਸੂਈਆਂ ਹੋਣਗੀਆਂ, 19 ਵਹਿੜਾਂ ਵੀਰੇ ਸੂਣ ਵਾਲੇ ਹੋਣਗੇ 2-4 ਦਿਨ ਦੇ ਵਿੱਚ। 50,000 ਤੋਂ ਰੇਟ ਸ਼ੁਰੂ ਹੋਊਗਾ, ਉੱਪਰ ਨੂੰ ਜਾਂਦਾ ਜਾਂਦਾ ਐਂਡ ਵਾਲਾ ਰੇਟ ਵੀਰੇ 90 ਹੋਊਗਾ। ਜ਼ਿਆਦੇ ਸੌਦੇ 60 ਤੋਂ 80 ਦੇ ਵਿੱਚ ਹੋਣਗੇ। ਇਹਦੇ ਵਿੱਚ ਤੁਹਾਨੂੰ ਵੀਰੇ ਦੁੱਧ ਦੀ ਕਪੈਸਿਟੀ ਆਈਡੀਆ ਜਾਂ 18-19 ਲੀਟਰ ਤੋਂ ਲੈ ਕੇ 26-27 ਕਿਲੋ ਤੱਕ ਮਿਲ ਜੂਗੀ। ਐਂਡ ਤੇ ਇੱਕ ਚੀਜ਼ ਵੀਰਾਂ ਨੂੰ ਲਾਜ਼ਮੀ ਕਹਿਣਾ ਵੀਰੇ, ਕਿਤੋਂ ਵੀ ਤੁਸੀਂ ਨਗ ਖਰੀਦਣਾ, ਦੇਖ ਕੇ ਆਪਦਾ ਨਿਰਖ ਪਰਖ ਨਾਲ ਖਰੀਦੋ, ਕਿਉਂਕਿ ਵੀਰੇ ਸਾਹ ਵਾਲੀ ਚੀਜ਼ ਹੁੰਦੀ ਆ। ਸਾਡੇ ਫਾਰਮ ਤੋਂ ਵੀ ਖਰੀਦਣਾ ਵੀਰੇ, ਸਾਡੀ ਗੇਟੋਂ ਬਾਹਰ ਕੋਈ ਗਾਰੰਟੀ ਨਹੀਂ ਹੋਊਗੀ। ਦੁਬਾਰੇ ਇੱਕ ਵੀਡੀਓ 24 ਤਰੀਕ ਨੂੰ ਫੇਰ ਕਰਾਂਗੇ। ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।